ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 26 ਦਸੰਬਰ 2025 ਤੇ ਟਾਈਮ ਕਰੀਬ, ਦੇਖੋ ਟਾਈਮ ਦੱਸਣਾ ਇਸ ਕਰਕੇ ਜ਼ਰੂਰੀ ਹੁੰਦਾ ਵੀ ਜਦੋਂ ਕੋਈ ਵੀ ਕੰਮ ਅਸੀਂ ਕਰਦੇ ਹਾਂ ਤਾਂ ਪਤਾ ਹੋਣਾ ਚਾਹੀਦਾ ਵੀ ਕਿਹੜੇ ਵੇਲੇ ਅਸੀਂ ਕੀ ਕੀ ਕੰਮ ਕੀਤਾ। ਸੋ ਇਸ ਵਰਗੇ 5 ਵੱਜ ਕੇ ਕੋਈ 35 ਕੁ ਮਿੰਟ ਹੋਏ ਨੇ। ਮੇਰੇ ਨਾਲ ਕੁਝ ਸੁਚੇਤ ਭਰਾ ਸਾਡੇ ਖੜੇ ਨੇ, ਕਿਉਂਕਿ ਪੁਰਾਣਾ ਵਰ੍ਹਾ ਜਾ ਰਿਹਾ, ਨਵਾਂ ਵਰ੍ਹਾ ਆ ਰਿਹਾ, ਤਾਂ ਕੋਸ਼ਿਸ਼ ਹੈ ਵੀ ਨਵੇਂ ਸਾਲ ਦੇ ਵਿੱਚ ਕੁਝ ਚੰਗੇ ਕੰਮ ਹੈ ਜਿਹੜੇ ਉਹ ਹੋ ਜਾਣ। ਸੋ ਇਸ ਕਰਕੇ ਹੈਪੀ ਜੀ ਮੇਰੇ ਨਾਲ ਖੜੇ ਨੇ, ਸਾਡੇ ਭਰਤ ਜੀ ਖੜੇ ਨੇ, ਮੁਹੰਮਦ ਜੀ। ਤੇ ਮਕਸਦ ਇਹ ਸੀਗਾ ਵੀ ਇਹ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਏ ਨੇ, ਕੀ ਮਕਸਦ ਸੀ ਆਪਾਂ ਇਹੀ ਜਾਣਨਾ। ਕੀ ਮੈਮੋਰੰਡਮ ਦਿੱਤਾ ਹੈਪੀ ਜੀ?
ਅੱਜ ਅਸੀਂ ਜੋ ਜ਼ਰੂਰੀ ਵਸਤਾਂ, ਖਾਦ ਪਦਾਰਥਾਂ ਦੀ ਬਲੈਕ ਮਾਰਕੀਟਿੰਗ ਹੋ ਰਹੀ ਆ, ਉਹਦੇ ਸੰਬੰਧ 'ਚ ਸੰਵਿਧਾਨ ਦੀਆਂ ਧਾਰਾਵਾਂ, ਮਤਲਬ ਇਹ 1955 ਐਕਟ 1955 ਦੀ ਧਾਰਾ 3 ਅਤੇ ਧਾਰਾ 6A ਦੇ ਅਧੀਨ ਅਤੇ Prevention of Black Marketing and Maintenance of Supplies of Essential Commodities Act 1980 ਦੇ ਅਧੀਨ ਖਾਣ ਪੀਣ ਦੀਆਂ ਜ਼ਰੂਰੀ ਵਸਤਾਂ ਦੀ ਬਲੈਕ ਮਾਰਕੀਟਿੰਗ ਰੋਕਣ ਸੰਬੰਧੀ ਅਸੀਂ ਉਹ ਮੈਮੋਰੰਡਮ ਦੇ ਕੇ ਆਏ ਹਾਂ।
ਮਤਲਬ ਇਹ ਵੀ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਨੇ ਉਹਨਾਂ ਦੀ ਬਲੈਕ ਮਾਰਕੀਟਿੰਗ ਹੁੰਦੀ ਹੈ ਜਾਂ ਹੋਰ ਜਿਹੜੀਆਂ ਜ਼ਰੂਰੀ ਵਸਤਾਂ ਨੇ ਉਹ ਰੋਕੀ ਜਾਵੇ।
ਹਾਂ, ਜਿਵੇਂ ਕਿ ਹੁਣ ਸਬਜ਼ੀ ਮੰਡੀ 'ਚ ਦੇਖੋ, ਮੁੱਦਾ ਬੇਸ਼ੱਕ ਵਿਜੇ ਕੁਮਾਰ ਨੇ ਧਿਆਨ ਚ ਲਿਆਤਾ, ਪਰ ਉਸ ਨੂੰ ਅੱਗੇ ਉਸ ਮੁੱਦੇ ਨੂੰ ਇੰਪਲੀਮੈਂਟ ਕਿਵੇਂ ਕਰਾਉਣਾ, ਉਹ ਸ਼ਾਇਦ ਉਹ ਵਿਜ਼ਨ ਉਹਦੇ ਕੋਲ ਹੈ ਨਹੀਂ ਸੀ। ਉਹ ਅਸੀਂ ਉਹਦੇ ਨਾਲ ਗੱਲ ਵੀ ਕੀਤੀ ਸੀ ਵੀ ਤੂੰ ਸਾਡੇ ਨਾਲ ਰਲ ਜਾਂ ਅਸੀਂ ਤੇਰੇ ਨਾਲ ਰਲਦੇ ਹਾਂ, ਪਰ ਚਲੋ ਨਹੀਂ ਗੱਲ। ਅਸੀਂ ਅੱਜ ਆਪਦੇ ਤੌਰ ਤੇ ਜਾਗਰੂਕ ਸ਼ਹਿਰੀ ਹੋਣ ਦੇ ਨਾਤੇ ਅਸੀਂ ਇੱਕ ਮਤਲਬ ਵੀ ਮੈਮੋਰੰਡਮ ਦੇ ਕੇ ਆਏ ਹਾਂ, ਜਿਸ 'ਚ ਅਸੀਂ ਲਿਖਿਆ ਵੀ ਆ ਵੀ ਜਿਵੇਂ ਸਬਜ਼ੀ 7-8 ਰੁਪਏ ਕਿਲੋ ਕਿਸਾਨ ਤੋਂ ਲਈ ਜਾਂਦੀ ਆ, ਉਸ ਤੇ 9% ਮਾਰਕੀਟ ਫੀਸ ਲਗਾ ਕੇ ਚਲੋ 8 ਰੁਪਏ ਲਾ ਲਓ, ਠੀਕ ਆ। ਉਹ ਜਦੋਂ ਰੇਹੜੀ ਤੇ ਆ ਕੇ ਆਮ ਸ਼ਹਿਰੀ ਉਪਭੋਗਤਾ ਨੂੰ ਮਿਲਦੀ ਆ ਤਾਂ ਉਹ 70 ਤੋਂ 80 ਰੁਪਏ ਕਿਲੋ ਵਿਕਦੀ ਆ। ਠੀਕ ਆ। ਅਸੀਂ ਸੁਝਾਅ ਇਹ ਦੇ ਕੇ ਆਏ ਆ ਜੋ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਲਾਗੂ ਵੀ ਪਰਮਾਤਮਾ ਕਰਵਾਵਾਂਗੇ ਅਸੀਂ। ਤੇ ਉਹ ਅਸੀਂ ਕਹਿ ਕੇ ਆਏ ਆ ਵੀ ਜੋ ਵੀ ਸਬਜ਼ੀ ਸਬਜ਼ੀ ਮੰਡੀ ਦੇ ਵਿੱਚ ਵਿਕੇਗੀ, ਉਹ ਇੱਕ LCD ਲਾ ਕੇ ਉਸ ਦਾ ਬਕਾਇਦਾ ਵੀ ਆਹ ਭਿੰਡੀ ਇਸ ਭਾਅ ਵਿਕੀ ਆ, ਮੂਲੀ ਇਸ ਭਾਅ ਵਿਕੀ ਆ, ਘੀਆ ਇਸ ਭਾਅ ਵਿਕਿਆ, ਕੱਦੂ ਇਸ ਭਾਅ ਵਿਕਿਆ ਜਾਂ ਤੋਰੀ, ਹਾਂ, ਕੋਈ ਵੀ ਸਬਜ਼ੀ ਕਿਸ ਭਾਅ ਵਿਕੀ ਆ, ਉਹ ਉਸ LCD ਤੇ ਆ ਜਾਏਗੀ। ਤੇ ਇਹ LCDਆਂ ਆਮ ਸ਼ਹਿਰ ਪ੍ਰਮੁੱਖ, ਮਤਲਬ ਜਿਵੇਂ ਸਬਜ਼ੀ ਮੰਡੀ ਹੋ ਗਈ, ਪਰਸਰਾਮ ਨਗਰ ਹੋ ਗਿਆ, ਨਹਿਰ ਹੋ ਗਈ, ਇੰਦਰਾ ਮਾਰਕੀਟ ਹੋ ਗਈ, ਉਹ ਸਾਰੀਆਂ ਜਗ੍ਹਾ ਤੇ ਜਨਤਕ ਤੌਰ ਤੇ ਲਗਾਈਆਂ ਜਾਣ ਤਾਂ ਜੋ ਆਮ ਉਪਭੋਗਤਾ ਨੂੰ ਉੱਥੇ ਰੇਟ ਪੜ੍ਹ ਕੇ ਤੇ ਜਦੋਂ ਰੇਹੜੀ ਵਾਲਾ ਉਸ ਤੋਂ 800 ਤੇ 1000% ਦੇ ਮੁਨਾਫੇ ਨਾਲ ਰੇਟ ਮੰਗੂਗਾ, ਤਾਂ ਉਹ ਉਸ ਨੂੰ ਕਹਿ ਸਕਦਾ ਵੀ ਤੇ ਉਹ ਲੈ ਕੇ 8 ਰੁਪਏ ਆਇਆ ਤੇ ਸਾਨੂੰ 80 ਰੁਪਏ ਦੇ ਰਿਹਾ। ਉਹ ਅੱਜ ਜਦੋਂ ਉਪਭੋਗਤਾ ਨੂੰ ਪਤਾ ਨਹੀਂ ਵੀ ਰੇਹੜੀ ਵਾਲਾ ਕਿਸ ਭਾਅ ਲੈ ਕੇ ਆਇਆ, ਤਾਂ ਉਹਦੇ ਨਾਲ ਉਹ ਤੋਲ ਮੋਲ ਨਹੀਂ ਕਰ ਸਕਦਾ।
ਪਰ ਹੈਪੀ ਜੀ, ਗੱਲ ਦੇਖੋ ਇਹ ਹੈ, ਪਹਿਲੀ ਗੱਲ ਤਾਂ ਵੀ ਇੰਨੀਆਂ ਸਬਜ਼ੀਆਂ ਨੇ, ਠੀਕ ਹੈ, ਕੋਈ ਕਿਸੇ ਭਾਅ ਵੇਚਦਾ, ਕੋਈ ਵੀ ਕਿਸਾਨ ਕਿਸੇ ਭਾਅ ਵੇਚਦਾ, ਕੋਈ ਕਿਸਾਨ ਕਿਸੇ ਭਾਅ ਵੇਚਦਾ, ਉਹ ਕਿਸ ਤਰੀਕੇ ਨਾਲ ਉਹਨੂੰ ਸਿਸਟਮ ਨੂੰ ਚ ਲੈ ਕੇ ਆਣਗੇ ਵੀ ਕੋਈ ਤਾਂ ਇੱਕੋ ਚੀਜ਼ ਹੈ। ਮੰਨ ਲਓ ਤੁਸੀਂ ਮੂਲੀਆਂ ਦੀ ਗੱਲ ਕੀਤੀ, ਕੋਈ ਬੰਦਾ ਮੂਲੀਆਂ ਵੇਚਦਾ 2 ਰੁਪਏ ਕਿਲੋ, ਕੋਈ ਬੰਦਾ ਕਹਿੰਦਾ ਨਹੀਂ ਜੀ ਮੈਂ ਤਾਂ 4 ਕਿਲੋ ਵੇਚਣੀ ਹੈ, 4 ਰੁਪਏ ਕਿਲੋ ਵੇਚਣਾ, ਕੋਈ ਕਹਿੰਦਾ ਨਹੀਂ ਬਾਈ ਜੀ ਮੈਂ ਤਾਂ 6 ਰੁਪਏ ਕਿਲੋ ਵੇਚਣੀ ਹੈ, ਫਿਰ ਕਿੱਦਾਂ ਕਰੋਗੇ?
ਨਹੀਂ, ਮੈਂ ਕਹਿੰਦਾ ਉਹ ਸਬਜ਼ੀ ਮੰਡੀ ਚੋਂ ਜਿਸ ਸਭ ਤੋਂ ਟੌਪ ਜਿਸ ਭਾਅ ਵਿਕੀ ਆ, ਉਹ ਇੰਡੈਕਸ ਤੇ ਦਰਜ ਹੋਵੇ।
ਠੀਕ ਹੈ।
ਜੇ ਕਿਸੇ ਨੇ 2 ਰੁਪਏ ਵੇਚੀ ਆ, ਕਿਸੇ ਨੇ 4 ਰੁਪਏ ਵੇਚੀ ਆ, ਕਿਸੇ ਨੇ 8 ਰੁਪਏ ਵੇਚੀ ਆ, 8 ਰੁਪਏ ਵਾਲੀ ਮੈਂਸ਼ਨ ਹੋ ਜੇ।
ਠੀਕ ਹੈ।
ਸਾਨੂੰ ਉਸ 'ਚ ਉਪਭੋਗਤਾ ਨੂੰ ਜਾਣਕਾਰੀ ਤਾਂ ਹੋਊਗਾ ਵੀ ਹਾਈ ਤੋਂ ਹਾਈ ਕਿੰਨਾ ਰੇਟ ਤੇ 8 ਰੁਪਏ ਵਿਕੀ ਆ ਕਿ 10 ਰੁਪਏ ਵਿਕੀ ਆ।
ਪਰ ਤੁਸੀਂ ਮੈਂ ਮਾਫੀ ਚਾਹੂੰਗਾ ਤੁਹਾਡੀ, ਮੈਂ ਇਹੀ ਗੱਲ ਕਰ ਰਿਹਾ, ਮੰਨ ਲਓ ਉਹ ਟੌਪ ਤੇ ਚਲਾ ਗਿਆ, ਹੁਣ ਜਿਹੜੀ 2 ਰੁਪਏ ਦੀ ਸਪੋਜ਼ ਕਰੋ ਕਿਸੇ ਨੇ ਮੂਲੀ ਵੇਚੀ ਹੈ, ਠੀਕ ਹੈ, ਨੋ ਡਾਊਟ ਉਹਦੀ ਕੁਆਲਿਟੀ ਡਾਊਨ ਹੋਊਗੀ, ਪਰ ਉਹ ਵੀ ਉਹੀ ਰੇਟ ਮਾਰਕੀਟ 'ਚ ਜੇ 8 ਵਾਲਾ 20 ਰੁਪਏ ਦੀ ਵੇਚ ਰਿਹਾ ਤਾਂ 2 ਵਾਲਾ ਵੀ 20 ਦਾ ਵੇਚੇਗਾ, ਉਹ ਵੀ ਤਾਂ ਬਲੈਕ ਮਾਰਕੀਟਿੰਗ ਹੋ ਗਈ ਨਾ।
ਨਹੀਂ ਹੋ ਗਈ, ਪਰ ਉਹ ਕਹਿਣ ਦਾ ਮਤਲਬ ਇੱਕ ਮੈਂ ਕਹਿੰਦਾ ਵੀ ਜੇ 8 ਰੁਪਏ ਵਿਕੀ ਆ, 10 ਰੁਪਏ ਵਿਕੀ ਆ, ਤੇ ਉਹ 70 ਰੁਪਏ ਜਦੋਂ ਆ ਕੇ ਵਿਕਦੀ ਆ, ਅਸਲ ਬਲੈਕ ਮਾਰਕੀਟਿੰਗ ਤਾਂ 800 ਤੋਂ 1000 ਗੁਣਾ ਉਹ ਹੋ ਗਈ। ਠੀਕ ਆ। ਪਰ ਜੇ ਹੁਣ 2 ਰੁਪਏ ਵਾਲੀ ਵੀ ਜਦੋਂ ਹੁਣ 8 ਰੁਪਏ ਵਾਲੀ ਤੇ 10 ਰੁਪਏ ਵਾਲੀ ਤੇ ਉਪਭੋਗਤਾ ਉਹ ਰੇਹੜੀ ਵਾਲੇ ਨਾਲ ਤੋਲ ਮੋਲ ਕਰ ਸਕਦਾ, ਠੀਕ ਆ, ਵੀ ਤੂੰ 100% ਮਾਰਜਨ ਲੈ ਲਾ, 10 ਰੁਪਏ ਵਾਲੀ ਦਾ 20 ਰੁਪਏ ਲੈ ਲਾ, 80 ਰੁਪਏ ਵਾਲੀ ਦਾ ਕੋਈ ਤੁੱਕ ਹੀ ਨਹੀਂ। ਤੇ ਸੰਬੰਧਿਤ ਅਧਿਕਾਰੀਆਂ ਨੂੰ ਜੇ ਅਗਰ ਨਹੀਂ ਇਸ ਦਾ ਇੰਪਲੀਮੈਂਟ ਹੁੰਦਾ ਤਾਂ ਸੰਬੰਧਿਤ ਅਧਿਕਾਰੀਆਂ ਨੂੰ ਉਸ ਦੀ ਸ਼ਿਕਾਇਤ ਦਰਜ।
ਸਰ ਇਹ ਹੋ ਗਿਆ, ਚਲੋ ਮੰਨ ਲੈਂਦੇ ਆ ਵੀ ਇਹ ਜਿਹੜੀਆਂ LCDਆਂ ਨੇ ਇਹ ਲੱਗ ਜਾਣਗੀਆਂ, 4-5 ਥਾਵਾਂ ਤੇ ਲੱਗ ਜਾਣਗੀਆਂ, ਪਰ ਸ਼ਹਿਰ ਬਹੁਤ ਜ਼ਿਆਦਾ ਫੈਲਿਆ ਹੋਇਆ, ਸਾਰੇ ਜਣੇ ਮੰਡੀਆਂ ਦੇ ਵਿੱਚ ਨਹੀਂ ਜਾਂਦੇ।
ਠੀਕ ਆ,
ਜਿਹੜਾ ਬੰਦਾ ਹੁਣ ਰੇਹੜੀਆਂ ਵਾਲੇ ਨੇ ਉਹ ਘਰਾਂ ਦਾ ਜਾਂਦੇ ਨੇ, ਗਲੀ ਗਲੀ ਜਾਂਦੇ, ਮੁਹੱਲੇ ਮੁਹੱਲੇ ਜਾਂਦੇ ਆ, ਉਹਨਾਂ ਦਾ ਰੇਟ ਕਿਵੇਂ ਕਰੋਗੇ?
ਇਹੀ ਗੱਲ ਇਹ ਸਾਡੇ ਉੱਥੇ ਬੈਠਿਆਂ ਤੋਂ ਡਿਸਕਸ ਹੋਈ ਆ। ਅਸੀਂ ਆਪਦੇ ਤੌਰ ਤੇ ਪ੍ਰਸ਼ਾਸਨ ਨੂੰ ਸੁਝਾਅ ਦਿੱਤਾ, ਜੋ ਉਹਨਾਂ ਨੇ ਮੰਨਿਆ ਵੀ ਆ। ਅਸੀਂ ਆਖਿਆ ਵੀ ਸ਼ਹਿਰ ਦੇ ਜਿਹੜੇ ਸੋਸ਼ਲ ਮੀਡੀਆ ਚੈਨਲ ਨੇ, ਜਿਵੇਂ ਪ੍ਰਮੁੱਖ ਜਿਵੇਂ ਤੁਹਾਡਾ Ki Haal Mere Shehar Da, ਨਰੇਸ਼ ਸ਼ਰਮਾ ਜੀ ਦਾ ਪੰਜਾਬ ਨਾਓ, ਠੀਕ ਆ, ਇੱਕ ਮਾਈ ਬਠਿੰਡਾ, ਵੀ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਉਹ ਸਾਰੀ ਰੇਟ ਲਿਸਟ ਜਾਵੇ ਤੇ ਉਹ ਚਾਹੇ ਤਾਂ ਇੱਕ ਤੁਹਾਡੇ ਨਾਲ ਪ੍ਰਸ਼ਾਸਨ ਜਿਵੇਂ ਮਰਜ਼ੀ ਤਾਲਮੇਲ ਕਰੇ, ਤੁਹਾਨੂੰ ਉਹ ਰੇਟ ਲਿਸਟ ਬਕਾਇਦਾ ਰੋਜ਼ ਦੀ ਰੋਜ਼ ਆ ਜਾਇਆ ਕਰੂ ਤੇ ਤੁਹਾਡੇ ਚੈਨਲ ਤੇ ਇੱਕ ਵਾਰੀ ਆ ਜਾਇਆ ਕਰੂ। ਤੇ ਮੇਰੇ ਹਿਸਾਬ ਨਾਲ ਇਹ ਤਿੰਨ ਚੈਨਲ ਜਿਨ੍ਹਾਂ ਦਾ ਮੈਂ ਨਾਮ ਲਿਆ, ਤੇ ਸੋਸ਼ਲ ਮੀਡੀਆ ਤੇ ਹਰ ਬੱਚਾ, ਹਰ ਬੁੜਾ, ਹਰ ਗ੍ਰਹਿਣੀ, ਠੀਕ ਆ, ਉਹ ਸਾਰੇ ਵੇਖਦੇ ਆ। ਤੇ ਇਹ 2, 4, 5 ਹਫਤਾ 10 ਦਿਨਾਂ 'ਚ ਟੋਟਲੀ ਸ਼ਹਿਰ ਇਸ ਪ੍ਰਤੀ ਜਾਗਰੂਕ ਹੋ ਜਾਏਗਾ, ਇਹ ਮੈਨੂੰ ਉਮੀਦ ਆ।
ਦੇਖੋ, ਠੀਕ ਹੈ, ਤੁਸੀਂ ਸੋਚ ਚੰਗੀ ਲੈ ਕੇ ਚੱਲੇ ਹੋ, ਪਰ ਇਹਦੇ 'ਚ ਪੋਸੀਬਿਲਿਟੀ ਜਿਹੜੀ ਹੈ ਉਹ ਮੈਨੂੰ ਥੋੜੀ ਜਿਹੀ ਘੱਟ ਲੱਗਦੀ। ਆਪੋ ਆਪਣੇ ਇੱਕ ਵਿਚਾਰ ਹੁੰਦੇ ਨੇ ਕਿਉਂਕਿ ਜੀ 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 ਹਾਂ, ਪਲੀਜ਼।
ਨਹੀਂ ਸਰ, 70 ਤੋਂ 80% ਦਾ ਫਰਕ ਪੈ ਜਾਊਗਾ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਆ ਉਹ ਫੇਸਬੁੱਕ ਤੇ ਜੁੜੇ ਆ।
ਪੈ ਜਾਏਗਾ।
ਸਾਡੀ ਇਹੀ ਗੱਲ ਚੱਲੀ ਸੀਗੀ ADC ਸਾਹਿਬ ਨਾਲ, ਉਹਨਾਂ ਨੇ ਵੀ ਇਹੀ ਕੁਐਸਚਨ ਕੀਤਾ ਜਿਹੜਾ ਤੁਸੀਂ ਕੀਤਾ। ਉਹ ਕਹਿੰਦੇ ਜੀ ਕਿਵੇਂ? ਮੈਂ ਹੈਪੀ ਜੀ ਨੇ ਵੀ ਕਿਹਾ, ਭਰਤ ਜਿੰਦਲ ਸਾਹਿਬ ਨੇ ਵੀ ਕਿਹਾ ਵੀ ਜੀ ਤੁਸੀਂ ਜਿਹੜੇ ਸੋਸ਼ਲ ਮੀਡੀਆ ਚੈਨਲ ਆ ਪ੍ਰਮੁੱਖ, ਜਿਹੜੇ ਕਿ ਬਹੁਤ ਟੌਪ ਲੈਵਲ ਤੇ ਚੱਲ ਰਿਹਾ, ਜਿਵੇਂ Ki Haal Hai Mere Shehar Da ਤੁਹਾਡਾ, ਨਰੇਸ਼ ਜੀ ਦਾ, ਉਹਨਾਂ ਨਾਲ ਤੁਸੀਂ ਤਾਲਮੇਲ ਕਰਕੇ ਇਹਨੂੰ ਡਿਸਪਲੇ ਕਰੋ, ਲੋਕਾਂ ਤੱਕ ਪਹੁੰਚੂਗਾ, ਲੋਕ ਆਪਣੇ ਆਪ ਇੱਕ ਦੂਸਰੇ ਨੂੰ ਸ਼ੇਅਰ ਕਰੀ ਜਾਣਗੇ, ਵਾਇਰਲ ਹੁੰਦੀ ਰਹੂਗੀ ਗੱਲ।
ਹਾਂ ਵੀ ਅੱਜ
ਸਰ, ਐਗਰੀ ਐਗਰੀ ਐਗਰੀ, ਚਲੋ ਮੰਨ ਲੈਂਦੇ ਹੋ, ਇਹ ਵੀ ਗੱਲ ਆਪਾਂ ਮੰਨ ਲੈਂਦੇ ਹਾਂ। ਪਰ ਸਰ, ਜਿਹੜੇ ਲੋਕ ਗਰੀਬ ਨੇ, ਜਿਹੜੇ ਐਂਡਰੋਇਡ ਫੋਨ ਜਿਨ੍ਹਾਂ ਕੋਲ ਨਹੀਂ ਹੈਗੇ, ਜਿਨ੍ਹਾਂ ਨੂੰ ਨਹੀਂ ਪਤਾ ਵੀ ਅਸੀਂ ਸੋਸ਼ਲ ਮੀਡੀਆ ਤੇ ਜਾਣਾ, ਕੁਝ ਲੋਕ ਨਹੀਂ ਹੈਗੇ, ਕੁਝ ਲੋਕ ਫੇਸਬੁੱਕ ਤੇ ਹੈਗੇ, ਕੁਝ ਲੋਕ ਇੰਸਟਾ ਤੇ ਹੈ, ਕੁਝ ਲੋਕ YouTube ਤੇ ਹੈ। ਸਰ, ਇਹਦੀ ਵੀ ਪ੍ਰੋਬਲਮ ਆਏਗੀ ਕਿਉਂਕਿ ਜਿਹੜੇ ਗਰੀਬ ਆਦਮੀ ਹੈ, ਜਿਹਦੇ ਕੋਲ ਐਂਡਰੋਇਡ ਹੈ ਨਹੀਂ, ਜਿਹੜਾ ਲੇਬਰ ਕਲਾਸ ਹੈ, ਉਹਦੇ ਕੋਲ ਦੂਸਰਾ ਫੋਨ ਹੈ, ਉਹਨੂੰ ਕਿੱਦਾਂ ਪਤਾ ਲੱਗੇਗਾ?
ਮੈਂ ਦੱਸਦਾ ਜੀ, ਅੱਜ ਇਹ ਪੋਸੀਬਿਲਿਟੀ ਹੈ ਨਹੀਂ ਵੀ ਕਿਸੇ ਕੋਲ ਇਹ ਫੋਨ ਹੈ ਨਹੀਂ, ਕਿਉਂਕਿ ਅੱਜ ਰਕਸ਼ੇ ਵਾਲਾ ਵੀ ਲਈ ਫਿਰਦਾ, ਸੱਚਾਈ ਤਾਂ ਹੈ।
ਜੀ।
ਥੱਲੇਲੇ ਲੈਵਲ ਤੱਕ
ਦੂਜੀ ਗੱਲ, ਜਦੋਂ ਰੇਹੜੀ ਵਾਲਾ ਗਲੀ 'ਚ ਜਾਂਦਾ, ਠੀਕ ਆ, ਉਹ 8-10 ਉਸ ਗਲੀ ਦੀਆਂ ਜਨਾਨੀਆਂ ਉਸ ਰੇਹੜੀ ਵਾਲੇ ਦੇ ਦੁਆਲੇ ਹੋ ਜਾਂਦੀਆਂ, ਉਹਨਾਂ 'ਚੋਂ ਇੱਕ ਨੂੰ ਵੀ ਇਹੋ ਚੀਜ਼ ਦਾ ਪਤਾ ਹੋਵੇ ਤਾਂ ਸਮਝ ਲਓ 9 ਨੂੰ ਪਤਾ ਲੱਗ ਗਿਆ ਬਾਕੀਆਂ ਦੇ ਨੂੰ।
ਹੂੰ ਹੂੰ ਅੱਛਾ, ਇਹ ਮੈਂ ਮਾਫੀ ਚਾਹੂੰਗਾ, ਇਹ ਹੋ ਸਕਦਾ ਹੈ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਵੀ LCDਆਂ ਹੋਣਗੀਆਂ, ਕੁਝ ਇਸ ਤਰੀਕੇ ਦੀ ਪ੍ਰੋਵੀਜ਼ਨ ਹੋਵੇ ਵੀ ਉਸ ਰੇਟ ਹੈ ਜਿਹੜੀ ਇੱਕ ਰੇਟ ਲਿਸਟ ਹੈ, ਉਹ ਇੱਕ ਸਾਈਨ ਕਰਕੇ ਉਸ ਨੂੰ ਵੀ ਦੇ ਦਿੱਤੀ ਜਾਵੇ ਵੀ ਆਹ ਤੇਰੇ ਕੋਲ ਪ੍ਰਿੰਟ ਕੱਢ ਕੇ ਵੀ ਯਾਰ ਤੁਸੀਂ ਆਪਣੀ ਰੇਹੜੀ ਤੇ ਲਗਾ।
ਠੀਕ, ਹਾਂ, ਯੈਸ, ਵੀ ਆਪਦੀ ਰੇਹੜੀ ਤੇ ਲਗਾ।
ਇਹ ਤੁਹਾਡਾ ਵਧੀਆ ਸੁਝਾਅ,
ਯੈਸ, ਬਿਲਕੁਲ, ਬਹੁਤ ਬਹੁਤ
ਬਿਲਕੁਲ ਯੈਸ।
ਬਹੁਤ ਸੋਹਣਾ ਪੁਆਇੰਟ ਆ ਤੁਹਾਡਾ।
ਸੋਹਣਾ ਪੁਆਇੰਟ ਆ ਇਹ, ਬਹੁਤ। ਇਹ ਪ੍ਰਸ਼ਾਸਨ ਵੱਲੋਂ ਰੇਹੜੀ ਵਾਲਿਆਂ ਨੂੰ ਵੀ ਹਦਾਇਤ ਹੋਣੀ ਚਾਹੀਦੀ ਆ ਵੀ ਮੈਂ ਆਹ ਭਿੰਡੀ ਇਸ ਰੇਟ ਲੈ ਕੇ ਆਇਆ, ਇਹ ਰੇਟ ਲਿਸਟ ਬਕਾਇਦਾ ਉਹਦੀ ਰੇਹੜੀ ਤੇ ਇੱਕ ਚਾਰਟ ਦੇ ਤੌਰ ਤੇ ਲੱਗੀ ਹੋਵੇ, ਜਿਹੜੀਆਂ ਚਾਰ ਸਬਜ਼ੀਆਂ ਉਹਦੇ ਕੋਲ ਪਈਆਂ।
ਹੂੰ
ਜਾਂ ਸਰ ਇਹ ਜਿਵੇਂ ਹੈਪੀ ਜੀ ਨੇ ਕਿਹਾ ਵੀ ਉਹਦੇ ਨਾ ਇੱਕ ਬੋਰਡ, ਪਲਾਈ ਦਾ ਬੋਰਡ ਲੱਗ ਜੇ, ਉੱਤੋਂ ਜਿਹੜੀ ਲਿਸਟ ਆ ਮਾਰਕੀਟ ਕਮੇਟੀ ਦੀ ਉਹ ਚ ਪੇ ਕੇ ਆਵੇ,
ਅੱਛਾ ਜੀ, ਲਗਾਇਆ ਹੋਵੇ ਉਹਦੇ।
ਹਾਂ
ਬਿਲਕੁਲ।
ਅੱਜ ਇੰਨੀ ਮਿਤੀ ਇੰਨੀ ਦੇ ਰੇਟ ਇਹ।
ਹਾਂ,
ਦੇਖੋ, ਸੋਚ ਅੱਛੀ ਹੈ, ਪਰ ਚਲੋ ਦੇਖੋ, ਜਦੋਂ ਅਸੀਂ ਕੋਈ ਵੀ ਕੰਮ ਕਰਨਾ ਹੁੰਦਾ ਤਾਂ ਸਾਨੂੰ ਕੋਈ ਜਿਹੜਾ ਪਹਿਲਾ ਕਦਮ ਹੁੰਦਾ ਉਹੀ ਪੁੱਟਣਾ ਔਖਾ ਹੁੰਦਾ। ਵਿਜੇ ਜੀ ਨੇ ਵੀ ਇਹ ਕਦਮ ਪੁੱਟਿਆ ਸੀ। ਹਾਂ, ਉਹਨਾਂ ਨੇ ਇਹਨੂੰ ਅਗਾਂਹ ਨਹੀਂ ਲੈ ਕੇ ਗਏ ਜਾਂ ਹੋ ਸਕਦਾ ਲੈ ਕੇ ਜਾਂਦੇ ਹੋਣਗੇ, ਮੈਨੂੰ ਨਹੀਂ ਪਤਾ ਹੋਣਾ। ਪਰ ਹੈਪੀ ਜੀ, ਭਰਤ ਜੀ, ਖਾਨ ਸਾਹਿਬ, ਇਹਨਾਂ ਸਾਰਿਆਂ ਨੇ ਜਿਹੜੀ ਗੱਲ ਕੀਤੀ ਅੱਜ, ਹੁਣ ਇੱਕਦਮ ਫੋਨ ਤੇ ਗੱਲ ਹੋਈ ਤਾਂ ਕਹਿੰਦੇ ਅਸੀਂ ਅੱਜ ਉਹਨਾਂ ਨੂੰ ਮਿਲ ਕੇ ਆਏ ਹਾਂ ਡੀਸੀ ਸਾਹਿਬ ਨੂੰ। ਤੇ ਡੀਸੀ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਉਹ ਕਹਿੰਦੇ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਆ, ਸਾਡੀ ਇਸ ਗੱਲ ਦੀ ਤਾਰੀਫ ਕੀਤੀ ਆ ਤੇ ਉਹ ਕਹਿੰਦੇ ਪ੍ਰਸ਼ਾਸਨ ਤੁਹਾਡੇ ਨਾਲ ਆ ਤੇ ਇਸ ਚੀਜ਼ ਨੂੰ ਅਸੀਂ ਇੰਪਲੀਮੈਂਟ ਕਰਾਂਗੇ।
ਹੂੰ ਹੂੰ
ਤੇ ਇੱਕ ਮੈਂ ਅੱਗੇ ਸਾਡਾ ਵਿਜ਼ਨ ਇੱਕ ਹੋਰ ਵੀ ਆ ਇਸ ਦੇ ਨਾਲ, ਅਸੀਂ ਸੋਚਿਆ, ਦੇਖੋ ਹਰੇਕ ਵਾਰਡ 'ਚ ਦੋ ਦੋ ਅੱਡੇ, ਦੇਖੋ ਮੈਂ ਕਹਿੰਦਾ ਵੀ ਮੈਂ ਆਪਦੇ ਵਾਰਡ 'ਚ ਦੋ ਅੱਡੇ ਲਵਾਉਂਗਾ, 5-5 ਹਜ਼ਾਰ ਰੁਪਇਆ ਨਹੀਂ ਲੱਗਦਾ ਦੋ ਅੱਡਿਆਂ ਦੇ ਡੇਲੀ ਦੀ ਸਬਜ਼ੀ ਦਾ।
ਜੀ।
ਜਿਹੜੇ ਬੇਰੋਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਲਾਊਂ ਵੀ ਨੋ ਲਾਸ ਨੋ ਪ੍ਰੋਫਿਟ ਤੇ ਤੁਸੀਂ ਇੱਥੇ ਸਬਜ਼ੀ ਵੇਚਣੀ ਆ, ਜਿਹੜੀ ਕਿ ਬਾਜ਼ਾਰ ਦੇ ਨਾਲੋਂ ਅੱਧ ਰੇਟ ਤੇ ਮਿਲੇਗੀ, ਠੀਕ ਹੈ ਨਾ? ਇਹ ਜੇ ਹਰੇਕ ਵਾਰਡ ਦਾ ਦੇਖੋ, ਜਿਹੜੇ ਸੋਸ਼ਲ ਵਰਕਰ ਆ ਜਾਂ ਰਾਜਨੀਤਿਕ ਨੇ ਜਾਂ ਹੁਣ ਅਗਲੇ ਕਾਰਪੋਰੇਸ਼ਨ ਇਲੈਕਸ਼ਨ ਆ ਰਹੇ ਆ।
ਮਾਫੀ ਚਾਹੂੰਗਾ, ਮਾਫੀ ਸਰ, ਉਹ ਬੰਦਾ ਆਪਣੀ ਰੋਟੀ ਕਿੱਦਾਂ ਖਾਏਗਾ ਜੇ ਉਹ ਨੋ ਪ੍ਰੋਫਿਟ ਨੋ ਲਾਸ ਤੇ ਕਰਦਾ ਹੈ?
ਉਹ ਮੈਂ ਨੋ ਪ੍ਰੋਫਿਟ ਨੋ ਲੋਸ ਤਾਂ ਉਹੀ ਆ ਵੀ ਉਹ ਆਪ ਦਾ ਮਾਰਜਨ ਕੱਢ ਕੇ, ਇਹ ਨਹੀਂ ਵੀ 800 ਹਜ਼ਾਰ ਗੁਣਾ ਉਸ ਦੀ ਪਰਸੈਂਟੇਜ। ਉਹਨੂੰ ਕਹਾਂਗੇ ਤੇਰੀ ਦਿਹਾੜੀ 300 ਜਾਂ 500, ਠੀਕ ਆ। ਉਸ ਤੋਂ ਬਾਅਦ ਜਿਹੜਾ ਜਿੰਨੇ ਦੀ ਮਾਲ ਆਇਆ, ਜੇ 10 ਰੁਪਏ ਸਾਨੂੰ ਪੈਂਦੀ ਆ, ਤੇਰਾ ਰੋਜ਼ ਦਾ 500 ਕੱਢ ਕੇ ਇਸ ਮਤਲਬ ਸਮਾਨ ਦਾ ਆਈਡੀਆ ਲਾ ਲਾ ਵੀ ਜੇ ਸਾਰਾ ਵਿਕਦਾ ਤਾਂ ਜੇ 11 ਰੁਪਏ ਵੇਚ ਕੇ ਸਾਨੂੰ 500 ਰੁਪਇਆ ਤੇਰੀ ਦਿਹਾੜੀ ਬਣਦੀ ਆ, ਉਹ 500 ਰੁਪਇਆ ਤੂੰ ਦਿਹਾੜੀ ਲੈਣੀ ਆ, ਤੂੰ ਇਹ ਨਹੀਂ ਸੋਚਣਾ ਵੀ 5000 ਕਮਾਉਣਾ।
ਚਲੋ ਦੇਖੋ, ਗੱਲ ਇਹ ਵੀ ਸੋਚ ਅੱਛੀ ਹੈ। ਕੁਝ ਗੱਲਾਂ ਅਸੀਂ ਸੋਚਦੇ ਹੁੰਦੇ ਵੀ ਆਹ ਹੋ ਜਾਣਾ, ਹੋ ਜਾਣਾ। ਜੇ ਅਸੀਂ 100% ਸੋਚਿਆ ਤਾਂ ਸਿਆਣੇ ਕਹਿੰਦੇ ਹੁੰਦੇ ਜੇ ਉਹਦੇ ਚੋਂ ਤੁਹਾਡਾ 50 60% ਵੀ ਹੋ ਗਿਆ ਤਾਂ ਤੁਸੀਂ ਕਾਮਯਾਬ ਹੋ। ਸੋ ਇਸ ਕਰਕੇ ਦੇਖਦੇ ਆ ਵੀ ਜੋ ਇਹਨਾਂ ਨੇ ਸੋਚਿਆ ਉਹਨੂੰ ਕਿੰਨੀ ਕੁ ਕਾਮਯਾਬੀ ਮਿਲਦੀ ਹੈ। ਆਪਾਂ ਕੋਸ਼ਿਸ਼ ਕਰੀਏ ਸਾਰੇ ਨੇ ਰਲ ਮਿਲ ਕੇ ਇਸ ਵੱਲ ਧਿਆਨ ਦਈਏ। ਵਾਕਈ ਜਦੋਂ ਪ੍ਰਸ਼ਾਸਨ ਇਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਤਾਂ ਪ੍ਰਸ਼ਾਸਨ ਫਿਰ ਇਸ ਗੱਲ ਤੇ ਰਾਜੀ ਹੋ ਜਾਂਦਾ ਵੀ ਅਸੀਂ ਆਹ ਕੰਮ ਕਰਦੇ ਹਾਂ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।